ਲੈ, ਇਹਨੂੰ ਅੱਧੀ ਰਾਤ ਚੇਤਾ। ਲੈ, ਇਹਦੇ ਨਾਲ ਮੈਂ ਸ਼ਾਮੀ ਗੱਲ ਕੀਤੀ, ਇਹਨੂੰ ਨੀ ਪਤਾ ਵੀ ਘਰ ਦੇ ਜਾਗ ਜਾਣਗੇ ਉਹਦੇ। ਫੋਨ ਤੇ ਫੋਨ ਲਾਈ ਜਾਂਦੀ ਹੈ, ਲਾਈ ਜਾਂਦੀ। ਗੱਲ ਕਰ ਹੀ ਲਵਾਂ। ਲੈ, ਇਹਨੂੰ ਕਿਹੜਾ ਪਤਾ ਲੱਗਣਾ ਵਾ। ਗੂੜੀ ਚ ਨੀਂਦ ਚ ਸੁੱਤੀ ਹੈ ਤੇ ਮੈਂ ਗੱਲ ਨਾ ਕੀਤੀ ਨਾ, ਫੋਨ ਕਰੀ ਜਾਣਾ। ਚੱਲ। ਇਹਨੇ ਫੋਨ ਇਸ ਵੇਲੇ ਲਾਉਣਾ ਸੀ। ਹੈਲੋ।
ਹੈਲੋ।
ਉਹ ਤੂੰ ਅੱਧੀ ਰਾਤ ਫੋਨ ਲਾਈ ਜਾਂਦੀ ਆ, ਤੈਨੂੰ ਨੀ ਪਤਾ ਵੀ ਹੁਣ ਮੇਰਾ ਵਿਆਹ ਹੋਇਆ ਵਾ, ਉਹ ਗੱਲਾਂ ਨਹੀਂ ਰਹੀਆਂ।
ਮੈਨੂੰ ਪਤਾ ਵਾ ਤੁਹਾਡਾ ਵਿਆਹ ਹੋਇਆ ਵਾ, ਪਰ ਆਪਣੇ ਆਪ ਤੇ ਤੁਸੀਂ ਫੋਨ ਲਾਉਣਾ ਨਹੀਂ ਹੁੰਦਾ। ਫਿਰ ਦੱਸੋ ਮੈਂ ਕਿਹੜੇ ਟਾਈਮ ਫੋਨ ਲਾਵਾਂ?
ਉਹਨੇ ਲੈ, ਫੋਨ ਹੁਣ ਥੋੜਾ ਲਾਉਣਾ, ਹੁਣ ਤੇ ਮੇਰਾ ਵਿਆਹ ਹੋਇਆ, ਹੁਣ ਤੇ ਮੈਂ ਜਦੋਂ ਗੱਲ ਕਰਨੀ ਹੁੰਦੀ ਮੈਂ ਆਪੇ ਤੁਹਾਨੂੰ ਫੋਨ ਲਾ ਦਿਆ ਕਰੂੰਗਾ।
ਤੁਸੀਂ ਤੇ ਫੋਨ ਕਦੇ ਲਾਉਣਾ ਹੀ ਨਹੀਂ ਹੁੰਦਾ, ਆਪੇ ਕਿੱਥੋਂ ਤੁਸੀਂ ਲਾ ਦੇਣਾ ਵਾ? ਬੜੀ ਵਾਰੀ ਤੁਸੀਂ ਕਿਹਾ ਮੈਂ ਆਪੇ ਫੋਨ ਲਾ ਦਾਂਗਾ, ਲਾਇਆ ਤੇ ਸਹੀ ਨਹੀਂ ਅੱਜ ਤੱਕ।
ਓਏ, ਉਹ ਗੱਲਾਂ ਹੋਰ ਹੀ, ਹੁਣ ਗੱਲਾਂ ਹੋਰ ਹੋ ਗਈਆਂ ਵਾ। ਹੁਣ ਉਹ ਮੇਰੇ ਲਾਗੇ ਪਈ ਹੈ, ਜੇ ਉਹਨੂੰ ਪਤਾ ਲੱਗ ਜੇ ਤੇ ਫਿਰ?
ਮੈਂ ਤੇ ਕਹਿੰਦੀ ਸਗੋਂ ਪਤਾ ਲੱਗ ਜੇ, ਤੁਹਾਡਾ ਰਿਸ਼ਤਾ ਟੁੱਟ ਜੇ।
ਉਹ ਲੈ, ਤੂੰ ਕਿਉਂ ਕਹਿੰਦੀ ਆ ਰਿਸ਼ਤਾ ਟੁੱਟ ਜੇ?
ਆਹੋ, ਫਿਰ ਤੁਹਾਨੂੰ ਤੇ ਉਹਦੇ ਨਾਲ ਹੀ ਆ, ਤੁਸੀਂ ਤੇ ਫਿਰ ਉਹਦੇ ਨਾਲ ਹੀ ਖੁਸ਼ ਹੋਣਾ ਵਿਆਹ ਕਰਵਾ ਕੇ। ਪਹਿਲਾਂ ਤਾਂ ਤੁਸੀਂ ਬੜੀਆਂ ਗੱਲਾਂ ਕਰਦੇ ਸੀ।
ਉਹ ਨਹੀਂ ਨਹੀਂ, ਮੈਂ ਖੁਸ਼ ਨਹੀਂ ਆ ਉਹਦੇ ਨਾਲ, ਮੈਂ ਤੇਰੇ ਨਾਲ ਹੀ ਖੁਸ਼ ਵਾਂ। ਕੋਈ ਨਹੀਂ, ਪਰ ਏਦਾਂ ਫੋਨ ਨਾ ਰਾਤ ਨੂੰ ਲਾਇਆ ਕਰ, ਉਹਨੂੰ ਪਤਾ ਲੱਗ ਗਿਆ ਤੇ ਫਿਰ ਮੇਰਾ ਕੁਟਾਪਾ ਕਰਾਏਂਗੀ ਤੂੰ ਉਹਦੇ ਕੋਲੋਂ।
ਤੇ ਫਿਰ ਤੁਸੀਂ ਡਰਦੇ ਹੋ ਉਹਦੇ ਤੋਂ? ਉਦਾਂ ਤੇ ਤੁਸੀਂ ਆਂਦੇ ਮੈਨੂੰ ਉਹਦੀ ਕੋਈ ਪਰਵਾਹ ਨਹੀਂ ਹੈਗੀ, ਤੇ ਫਿਰ?
ਉਹ ਡਰਨਾ ਹੀ ਪੈਂਦਾ ਵਿਆਹ ਕਰਵਾ ਕੇ। ਹੁਣ ਤੂੰ ਨਾ ਦਿਨੇ ਦਿਨੇ ਫੋਨ ਲਾਇਆ ਕਰ, ਰਾਤ ਨੂੰ ਨਾ ਮੈਨੂੰ ਫੋਨ ਲਾਇਆ ਕਰ, ਇਹ ਨਾ ਉਹਨੂੰ ਪਤਾ ਲੱਗ ਜੇ।
ਮੈਨੂੰ ਪਤਾ ਲੱਗ ਗਿਆ ਤੁਹਾਡੀਆਂ ਗੱਲਾਂ ਤੋਂ, ਹੁਣ ਤੁਸੀਂ ਨਾ ਹੌਲੀ ਹੌਲੀ ਬਦਲਦੇ ਜਾਂਦੇ ਹੋ।
ਇਹ ਕਿੱਥੇ ਚਲ ਗਏ ਆ? ਟਾਈਮ ਕੀ ਹੋਇਆ ਵੇਖਾਂ ਤੁਸੀਂ। ਹਾਏ ਹਾਏ, ਅਜੇ ਤੇ 12 ਵਜੇ ਆ। ਕਿੱਥੇ ਚਲ ਗਏ ਭਲਾ? ਅਗਲੇ ਦੀ ਵੀ ਨੀਂਦ ਖਰਾਬ ਕਰਦੇ ਆ।
ਵੇਖਾਂ ਤੇ ਸਹੀ ਭਲਾ ਕਿੱਥੇ।
ਉਹ ਨਹੀਂ ਨਹੀਂ, ਮੈਂ ਬਦਲਿਆ ਥੋੜੀ ਆ। ਹੁਣ ਨਾ ਨਵਾਂ ਨਵਾਂ ਵਿਆਹ ਹੋਇਆ ਵਾ, ਤੈਨੂੰ ਪਤਾ ਮੈਂ ਇੱਕਦਮ ਉਹ ਤੋਂ ਪਿੱਛੇ ਨਹੀਂ ਹਟ ਸਕਦਾ।
ਠੀਕ ਆ, ਪਰ ਇਹ ਗੱਲ ਵਾ, ਹੁਣ ਆਪਣੇ ਆਪ ਫੋਨ ਲਾ ਲਿਆ ਕਰਿਓ ਮੈਨੂੰ।
ਪਤਾ ਨੀ ਕਿੱਥੇ ਚਲ ਗਈ ਉਹ। ਜਸਪਿੰਦਰ, ਜਸਪਿੰਦਰ, ਫੋਨ ਵੀ ਨਹੀਂ ਇੱਥੇ ਹੈਗਾ ਇਹਨਾਂ ਦਾ, ਕਿੱਥੇ ਚਲ ਗਏ ਆ? ਲਾਵਾਂ ਭਲਾ ਫੋਨ ਮੈਂ। ਪਤਾ ਨੀ ਕੀ ਕਰਦੇ ਆ। ਹਾਏ ਹਾਏ, ਫੋਨ ਵੀ ਬਿਜ਼ੀ ਹੋਣ ਡਿਆ ਵਾ। ਵੇਖਾਂ ਭਲਾ ਫੇਰ ਲਾ ਕੇ, ਬਿਜ਼ੀ ਕਾਹਤੋਂ ਹੋਣ ਡਿਆ ਵਾ?
ਉਹ ਕੋਈ ਨਹੀਂ, ਮੈਂ ਲਾ ਦਿਆ ਕਰੂੰਗਾ, ਪਰ ਹੁਣ ਤੂੰ ਫੋਨ ਕੱਟ, ਉਹ ਜਾਗ ਨਾ ਪਏ। ਮੈਂ ਤੇ ਚੋਰੀ ਉੱਠ ਕੇ ਆਇਆ ਉਹਦੇ ਲਾਗੋਂ।
ਚਲੋ ਠੀਕ ਹੈ, ਚੰਗਾ ਫਿਰ।
ਪਾਣੀ ਬਿਜ਼ੀ ਆਈ ਜਾਂਦੇ, ਮੈਂ ਵੇਖਨੀ ਆ ਨਾ ਭਲਾ ਕਿੱਥੇ ਚਲ ਗਏ ਆ ਅੱਧੀ ਰਾਤ ਨੂੰ।
ਉਹ ਲੈ ਕਿੱਥੇ ਚੱਲੀ ਆ ਤੂੰ? ਇਸ ਵੇਲੇ ਉੱਠ ਗਈ ਆ?
ਤੁਸੀਂ ਕਿੱਥੇ ਗਏ? ਮੈਂ ਤੇ ਉੱਠੀ ਉੱਠੀ ਤੇ ਤੁਸੀਂ ਕਿੱਥੇ ਚਲ ਗਏ ਆ?
ਉਹ ਜਾਣਾ ਕਿੱਥੇ, ਮੈਂ ਬਾਥਰੂਮ ਗਿਆ।
ਆ ਬਾਥਰੂਮ ਗਏ ਤੇ ਫੋਨ ਕਾਹਤੋਂ ਲੈ ਕੇ ਗਏ? ਫੋਨ ਤੇ ਤੁਹਾਡਾ ਬਿਜ਼ੀ ਹੋਣ ਡਿਆ ਸੀ।
ਉਹ ਲੈ, ਉਹਦੀ ਲਾਈਟ ਨਹੀਂ ਨਾ ਕਈ ਵਾਰ ਜਗਦੀ ਹੁੰਦੀ ਤੇ ਮੈਂ ਕਿਤੇ ਲਾਈਟ ਜਗਾ ਦੂੰਗਾ ਉੱਥੇ।
ਲਾਈਟ ਦੱਸ ਬੱਤੀ ਤੇ ਆਉਣ ਡਈ ਆ, ਲਾਈਟ ਕਿਉਂ ਨਹੀਂ ਜਗਣੀ?
ਉਹ ਨਹੀਂ ਜਗਦੀ ਹੁੰਦੀ, ਕਈ ਵਾਰੀ ਹਿਲ ਜਾਂਦੀ ਹੁੰਦੀ ਆ ਉੱਥੇ। ਕਿਉਂ, ਤੈਨੂੰ ਕਾਹਦੀ ਟੈਨਸ਼ਨ ਹੁੰਦੀ ਆ?
ਹਾਂ, ਟੈਨਸ਼ਨ ਨਹੀਂ ਮੈਨੂੰ, ਬਿਜ਼ੀ ਕਾਹਤੋਂ ਹੋਣ ਡਿਆ? ਮੈਂ ਦੋ ਵਾਰੀ ਫੋਨ ਲਾਇਆ, ਉਦੋਂ ਦਾ ਬਿਜ਼ੀ ਆਈ ਜਾਣ ਡਿਆ।
ਉਹ ਨਹੀਂ ਨਹੀਂ, ਕੋਈ ਬਿਜੀ ਨਹੀਂ ਹੋਣ ਡਿਆ, ਉਦਾਂ ਹੀ ਕਰੀ ਜਾਂਦੀ ਆ ਤੂੰ।
ਫੋਨ ਲਾ ਕੇ ਵੇਖ ਲਓ, ਲਾ ਕੇ ਦੱਸ ਦਿੰਨੀ ਹੁਣ ਤੋਂ ਨਹੀਂ ਬਿਜ਼ੀ।
ਉਹ ਥੋੜਾ ਚਿਰ ਆਇਆ ਹੋਣਾ ਜੇ ਤੂੰ ਲਾਇਆ ਹੋਣਾ ਵਾ। ਉਹ ਨਾ ਉਹ ਹਿੰਦੇ ਉਹਨਾਂ ਦੀ ਲੜਾਈ ਹੋ ਪਈ ਆ, ਤੂੰ ਫੋਨ ਕਰਨ ਦੇ ਸੀ ਵੀ ਆ ਹੁਣ, ਤੇ ਮੈਂ ਕਿਹਾ ਹੁਣ ਨਹੀਂ ਮੇਰੇ ਕੋ ਆਇਆ ਜਾਣਾ।
ਦੱਸ, ਉਹ ਸ਼ਦਾਈ ਆ ਵੀ ਅੱਧੀ ਰਾਤ ਨੂੰ ਤੁਹਾਨੂੰ ਫੋਨ ਕਰਨਗੇ ਵੀ ਆ ਹੁਣੇ।
ਲੈ ਤੇ ਸਰਪੰਚਾਂ ਨੂੰ ਫੋਨ ਕਰਦੇ, ਹੋਰ ਕਿਹਨੂੰ ਫੋਨ ਕਰਦੇ ਐਵੇਂ ਤੂੰ?
ਟਾਈਮ ਨੀ ਉਹਨਾਂ ਨੇ ਵੇਖਿਆ? ਤੇ ਸਰਪੰਚਾਂ ਨੇ ਰਾਤ ਨੂੰ ਸੌਣਾ ਨੀ ਨਾ ਹੁੰਦਾ।
ਸਰਪੰਚ ਖਲੋ ਜੀ ਨਾ ਤੇ ਫਿਰ ਸੌਣਾ ਨਹੀਂ ਮਿਲਦਾ ਹੁੰਦਾ।
ਆਹੋ, ਸੌਣਾ ਨੀ ਮਿਲਦਾ। ਐਵੇਂ ਨਾ ਇਹੋ ਜਿਹੇ ਚੱਕਰਾਂ 'ਚ ਪਿਆ ਕਰੋ ਲੋਕਾਂ ਦੇ।
ਉਹ ਚੱਲ ਕੋਈ ਨਹੀਂ, ਸੌਂ ਜਾ ਸੌਂ ਜਾ ਤੂੰ ਹੁਣ ਐਵੇਂ ਹੀ ਸ਼ੱਕ ਕਰੀ।
ਸੌਂ ਜਾ। ਲੋਕੀ ਆਪ ਤੁਹਾਨੂੰ ਅੱਗੇ ਲਾ ਕੇ ਨਾ ਪਿੱਛੇ ਹਟ ਜਾਂਦੇ ਆ, ਬਚ ਕੇ ਰਿਹਾ ਕਰੋ।
ਉਹ ਕੁਛ ਨਹੀਂ, ਰਹਿਣਾ ਹੀ ਪੈਂਦਾ ਅੱਗੇ। ਕੋਈ ਨਹੀਂ, ਸੌਂ ਸੌਂ ਤੂੰ, ਕੁਛ ਨਹੀਂ ਹੋਇਆ।
ਆ ਸੌਂ ਹੁਣ, ਨੀਂਦ ਆਰਾਮ ਕਰਕੇ ਸੌਂ।
ਫੋਨ ਬੰਦ ਕਰ। ਸ਼ੁਕਰ ਆ ਮਾਲਕਾ, ਲੈ ਮੈਂ ਅੱਜ ਬਚ ਗਿਆ ਈ। ਜੇ ਕਿਤੇ 2 ਮਿੰਟ ਲੇਟ ਹੋ ਜਾਂਦਾ ਨਾ ਤੇ ਇਹਨੇ ਜਾਗ ਪੈਣਾ ਸੀ ਤੇ ਉੱਤੇ ਫੜਿਆ ਜਾਣਾ ਸੀ। ਚਲੋ ਵੀ ਸ਼ਦੈਨ ਜੀ ਨਾ ਅੱਧੀ ਰਾਤ ਫੋਨ ਲਾ ਦਿੰਦੀ ਆ। ਚੱਲ ਆਵੇ ਵੀ ਕਿਉਂ ਨਾ, ਮੈਂ ਵੀ ਨਹੀਂ ਉਹਦੇ ਬਿਨਾਂ ਰਹਿ ਸਕਦਾ।
ਪਤਾ ਨਹੀਂ ਕਿੱਥੇ ਚਲ ਜਾਂਦੀਆਂ ਵਾ। ਇੰਨਾ ਨਹੀਂ ਪਤਾ ਕਿ ਅਗਲੇ ਬੰਨੇ ਰੋਟੀ ਪੁੱਛ ਲਈਏ, ਕੋਈ ਚਾਹ ਪੁੱਛ ਲਈਏ, ਨਾ ਪਤਾ ਹੀ ਕੋਈ ਨਹੀਂ ਆ। ਦਿਮਾਗ 'ਚ ਪਤਾ ਨਹੀਂ ਕੀ ਵਸਦਾ ਇਹਨਾਂ ਦੇ।
ਆ ਲਓ ਮੰਮੀ ਚਾਹ।
ਆ ਗਿਆ ਚੇਤਾ? ਲੈ ਕੇ ਆ ਗਈ ਸੜੀ ਚਾਹ ਮੇਰੇ ਵਾਸਤੇ ਹੁਣ ਤੂੰ। ਨਾ ਸਵੇਰ ਦਾ ਪੁੱਛਿਆ ਮੈਨੂੰ ਵੀ ਮੰਮੀ ਰੋਟੀ ਖਾਣੀ ਕਿ ਨਹੀਂ ਖਾਣੀ?
ਸਾਨੂੰ ਚੇਤਾ ਤਾਂ ਹੀ ਚਾਹ ਲੈ ਕੇ ਆਏ ਆ।
ਬੜਾ ਚੇਤਾ ਤੈਨੂੰ। ਹੁਣ ਰਹਿ ਗਈ ਹੋਈ ਆ।
ਕਿ ਅਸੀਂ ਚਾਹ ਲੈ ਕੇ ਆ ਗਿਆ ਤੇ ਰੋਟੀ ਵੀ ਦਵਾਂਗੇ ਹੀ।
ਰਹਿੰਦ ਖੂੰਹਦ ਲੈ ਕੇ ਤੇ ਆ ਜਾਂਦੀਆਂ ਮੇਰੇ ਵਾਸਤੇ ਵੀ ਹੁਣ ਮਾਂ ਦੇ ਸਿਰ 'ਚ ਪਾਉਣੇ ਜਾ ਕੇ। ਆ ਫੜਾ ਇੱਧਰ।
ਫੜ ਲਓ ਹੁਣ, ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ।
ਜ਼ਬਾਨ ਤੇ ਇਹਦੀ ਵੀ ਬੜੀ ਵੱਧ ਗਈ ਆ। ਮੇਰਾ ਤੇ ਜੀ ਕਰਦਾ ਫੜ ਕੇ ਕੱਟ ਹੀ ਦੇਵਾਂ, ਪਰ ਨਾ ਕਰਾਂ ਕੀ, ਮੈਂ ਵੀ ਬੇਵਸ ਵਾਂ। ਕੋਈ ਗੱਲ ਨਹੀਂ, ਮੇਰੀ ਧੀ ਨੂੰ ਆ ਲੈਣ ਦੋ 10 ਦਿਨ ਇੱਥੇ ਰਹਿਣ, ਫੇਰ ਤੁਹਾਨੂੰ ਚਣੇ ਨਾ ਨਾ ਚਬਾਏ ਤੇ ਮੇਰਾ ਨਾਂ ਵੀ ਜੀਵਨ ਨਹੀਂ। ਗੱਲਾਂ ਮਾਰਦੀਆਂ ਵਾ। ਹਾਏ ਹਾਏ, ਨੀ ਬਹਿ ਜੇ ਬੇੜਾ ਇਹਨਾਂ ਦਾ, ਕਾਵਾਂ ਦੇ ਅਥਰੂ ਅੰਤਰੇ। ਇਹੋ ਜਿਹੀ ਚਾਹ ਖਾਣੋਂ ਕੋ ਥੁੜਿਆ ਸੀਗਾ, ਪਰ ਇਹ ਦਫਾ ਕਰ ਇਹੋ ਜਿਹੀ ਚਾਹ ਨੂੰ, ਹੈ ਮੇਰੇ ਸਿਰ 'ਚ ਹੀ ਪਾ ਦਿੰਦੀਆਂ। ਕੀ ਲੋੜ ਸੀ ਇਹੋ ਜਿਹੀ ਚਾਹ ਦੀ? ਮੈਂ ਨਹੀਂ ਪੀਣੀ। ਆ ਲੈਂਦੇ ਹੈ ਜਰਾ ਕਿੰਨਾਂ ਨੂੰ ਦੱਸਣੀ ਆ ਨਾ ਪਤਾ ਮੈਂ, ਤੂੰ ਮੁੜ ਕੇ ਕਹਿਣਾ ਕਹਿੰਦੀ ਆ ਨੋਵਾਂ ਨੂੰ ਮਾੜੀਆਂ। ਜਦੋਂ ਨੋਵਾਂ ਹੈ ਹੀ ਮਾੜੀਆਂ, ਚੰਗੀਆਂ ਕਿੱਦਾਂ ਕਹਿਦਾ ਮੈਂ? ਇੱਕ ਚਾਹ ਸਿਆਪਾ ਖਾਨਾ ਲੂਹਾ ਫੂਕਾ ਕਰਕੇ ਦੇਗੀ ਮੈਨੂੰ, ਨਾ ਸੁਰ ਨਾ ਸਵਾਦ ਉਤਰਾ ਕਿਤੇ।
ਦੇ ਆਏ ਚਾਹ?
ਦੇ ਆਈ ਆ, ਫੜਨ ਨਹੀਂ ਡਈ, ਪਖੰਡ ਕਰਨ ਦੀ। ਮੈਂ ਫੜਨੀ ਤੇ ਫੜਨੀ, ਫੜਨੀ ਤੇ ਨਾ ਫੜ।
ਚੱਲ ਚੰਗਾ ਕੀਤਾ ਈ।
ਆਹੋ, ਮੈਂ ਤੇਰੀ ਚਾਹ ਰੱਖ ਕੇ ਆਈ ਸੀ, ਲੈ ਲਈ ਉੱਥੋਂ?
ਚਾਹ ਤੇ ਹੈਗੀ ਆ, ਮੈਂ ਭਾਂਡਾ ਖਾਣਾ ਸੀ, ਉਹ ਕਿੱਥੇ ਆ?
ਭਾਂਡੇ ਨੂੰ ਛੱਡ, ਆਜਾ ਬਰਫੀ ਪਈ ਉਹ ਖਾਂਦੇ ਆ।
ਚੱਲ ਫਿਰ।
ਆਜਾ।
ਮੈਂ ਤੇਰੇ ਵੱਲ ਤਾਂ ਹੀ ਆਉਂਦੀ ਹਾਂ।
ਕੋਸਾ ਪਾਣੀ ਕਰਕੇ ਤੇ ਮੇਰੇ ਮੱਥੇ ਮਾਰ ਗਈ ਆ। ਹੁੰਦੀ ਹਾਂ ਆਪਣੀ ਮਾਂ, ਦੁੱਧ 'ਚ ਪੱਤੀਆਂ ਰਹਿਣ ਨਹੀਂ ਦੇਣੀਆਂ ਸੀ, ਹਰੀਆਂ ਲੈਚੀਆਂ ਵੱਖਰੀਆਂ ਪਾਉਣੀਆਂ ਸੀਗੀਆਂ। ਤੇ ਸੱਸ ਵਾ ਨਾ, ਸੱਸ ਨੂੰ ਸੱਸ ਹੀ ਸਮਝਦੀਆਂ ਵਾ, ਤੇ ਫੇਰ ਕਹਿਣਾ ਵਾ ਵੀ ਸਾਡੀ ਮਾਂ ਨਹੀਂ ਬਣਦੀ ਏ। ਮੈਂ ਕਿੱਦਾਂ ਮਾਂ ਬਣਾ ਤੁਹਾਡੀ? ਸਗਾਤਾਂ ਨਾ ਹੋਣ ਤੇ ਕਿਸੇ ਥਾਂ ਦੀਆਂ, ਮਰ ਚਲੀਆਂ ਰੀਸਾਂ ਕਰ ਕਰਕੇ।
ਖਾ ਲਾ ਖਾ ਲਾ ਛੇਤੀ, ਮੈਂ ਤੇ ਮੰਮੀ ਨੂੰ ਕੱਲੀ ਚਾਹ ਦੇ ਕੇ ਆਈ ਆ, ਜੇ ਉੱਤੇ ਆ ਗਈ ਨਾ ਤਾਂ ਉਹਨੇ ਸਾਡੇ ਢਿੱਡ ਚੋਂ ਕੱਢਣੀ ਆ।
ਨਹੀਂ ਲੈ ਲਾ। ਤੇ ਮੰਮੀ ਨੂੰ ਨਹੀਂ ਦਿੱਤੀ ਹੈਗੀ?
ਮੰਮੀ ਨੂੰ ਨਹੀਂ ਮੈਂ ਦਿੱਤੀ, ਮੈਂ ਤੇ ਚਾਹ ਹੀ ਦੇ ਕੇ ਆਈ ਆ, ਉਹ ਤੇ ਚਾਹ ਨਹੀਂ ਫੜਨ ਦੀ ਤੇ।
ਅੱਛਾ।
ਅੱਛਾ ਨਾ ਆਪ ਮਾਰ ਬਰਫੀਆਂ ਨੀ ਮੈਨੂੰ ਸੜੀ ਚਾਹ, ਆਪ ਵੇਖ ਕਿੱਦਾਂ ਦੁੱਧ 'ਚ ਪੱਤੀਆਂ ਪਾ ਪਾ ਪੀਂਦੀਆਂ। ਨੀ ਮਰ ਜਾ ਨੱਕ ਡੋਬ ਕੇ ਦੋਵੇਂ ਜਾਣੀਆਂ। ਹੈ ਕੀ ਗੱਲ ਵਾ? ਘਰ ਮੇਰਾ, ਬਾਹਰ ਮੇਰਾ, ਤੇ ਮੈਨੂੰ ਤੁਸੀਂ ਖੁੰਝੇ ਲਾਤਾ ਹੁਣੇ ਹੀ, ਚੰਗੀ ਭਲੀ ਨੂੰ। ਆਪ ਮਾਰ ਬਰਫੀਆਂ ਕੱਢ ਕੱਢ ਦੇਸੀ ਖਾਣ ਡੀਆਂ। ਹੈ ਕੋਈ ਸ਼ਰਮ ਦਾ ਘਾਟਾ ਤੁਹਾਨੂੰ?
ਤੇ ਮੰਮੀ ਤੁਸੀਂ ਵੀ ਖਾ ਲਓ, ਹਜੇ ਤਾਂ ਆਪਾਂ ਪੀਸ ਫੜਿਆ ਸੀ।
ਫੜਿਆ ਸੀ ਪੀਸ ਤੂੰ ਨਾ, ਕੀ ਗੱਲ ਮੇਰੇ ਦੰਦ ਦੁਖਦੇ ਸੀ? ਮੈਂ ਨਹੀਂ ਖਾ ਸਕਦੀ?
ਚਾਹ ਤੇ ਸਿੱਧੇ ਮੱਥੇ ਫੜੀ ਨਹੀਂ, ਬਰਫੀ ਫੜ ਲੈਣੀ।
ਤੇ ਚਾਹ ਬੜੀ ਚੰਗੀ ਸੀ ਤੇਰੀ, ਕਾਮਾਂ ਦੇ ਥਰੂ ਅੰਤਰੀ ਸੜੀ ਕੋਸੀ ਕਰਕੇ ਵਿੱਚ ਘੋਲ ਕੇ ਮਾੜਾ ਮਾੜਾ ਤੇ ਦੇ ਆਈ ਆ ਮੈਨੂੰ, ਤੇ ਚਾਹ ਬਣਾਉਣ ਦੀ ਅਕਲ ਦਿੱਤੀ ਤੇਰੀ ਮਾਂ ਨੇ।
ਤੇ ਮੰਮੀ ਤੁਸੀਂ ਆਪ ਬਣਾ ਲੈਣੀ ਸੀ।
ਅੱਛਾ,
ਤੁਹਾਡੇ ਕਿਹੜੇ ਹੱਥ ਹੈਗੀ ਆ?
ਤੁਸੀਂ ਹੁਣ ਮੈਨੂੰ ਆਰਡਰ ਕਰੋਗੀਆਂ? ਹੱਥ ਤੇ ਮੇਰੇ ਬੜੇ ਸੋਹਣੇ ਆ, ਜਦੋਂ ਚੱਲੇ ਤਾਂ ਪਤਾ ਫੇਰ ਲੱਗਣਾ, ਤੇ ਫੇਰ ਤੁਸੀਂ ਕਹਿਣਾ ਸੱਸ ਮਾੜੀ ਆ। ਤੇ ਕੋਈ ਨਹੀਂ, ਮਾੜੀ ਤੁਹਾਡੇ ਵਰਗੇ ਨੌਵੇਂ ਬਣਾਉਂਦੀਆਂ ਹੁੰਦੀਆਂ ਸੱਸਾਂ ਨੂੰ।
ਤੇ ਕੋ
ਜ਼ਬਾਨ ਘੱਟ ਚਲਾ ਲਿਆ ਕਰੋ ਤੇ ਕੰਮ ਕਰ ਲਿਆ ਕਰੋ।
ਮੇਰੀ ਜ਼ੁਬਾਨ ਚੱਲਦੀ, ਤੇਰੀ ਨਹੀਂ ਚੱਲਦੀ।
ਤੁਸੀਂ ਮੰਮੀ ਅਸਲ 'ਚ ਨਾ ਸਾਨੂੰ ਚਾਹ ਪਚਣੀ ਨਹੀਂ ਦੇਣੀ ਹੈਗੀ। ਜੇ ਅਸੀਂ ਘੁੱਟ ਫੜ ਕੇ ਬਹਿ ਗਈਆਂ, ਠੰਡੀ ਕਰਦੀ ਆ। ਤੁਸੀਂ ਪੀ ਲਓ, ਤੁਸੀਂ ਖਾ ਲਓ, ਅਸੀਂ ਨੀ ਖਾਂਦੇ।
ਹੁਣ ਕਿੱਥੇ ਬਚਣੀ ਆ? ਹੁਣ ਤਾਂ ਅੱਖਾਂ ਚੋਂ ਨਿਕਲ ਗਈ, ਹੁਣ ਨਹੀਂ ਬਚਣੀ।
ਤੁਹਾਨੂੰ ਨਹੀਂ ਪਚਣੀ। ਐਡੀਆਂ ਐਡੀਆਂ ਭਠੋਰੀਆਂ ਐਵੇਂ ਬਣੀਆਂ ਜੀ, ਖਾ ਖਾ ਕੇ ਅੰਦਰੇ ਮੂੰਹ ਦੇ ਦੇ ਕੇ ਹੈ ਮੁੜ ਕੇ ਕਹਿਣਾ ਸਾਡੀ ਸੱਸ ਬੜੀ ਮਾੜੀ, ਸਾਡੀ ਸੱਸ ਜਿਹੜਾ ਤਾਂ ਮਾੜਾ ਹੀ ਕੋਈ ਨਹੀਂ ਨਾ। ਮੈਂ ਤੇ ਮਾੜੀ ਆਪੇ ਹੀ ਬਣਨਾ, ਜਿਹਨੂੰ ਚਾਹ ਵੀ ਨੀ ਸਵਾਦ ਨਾ ਦੇਣੀ ਤੁਸੀਂ। ਡੱਫ ਲਓ, ਭਰ ਲਓ ਢਿੱਡ ਆਪਣੇ, ਰਾਜੋ ਤੁਸੀਂ ਦੋਵੇਂ ਜਾਣੀਆਂ। ਵੇਖਿਆ ਨੀ ਨਾ ਕੁਛ ਵੀ? ਖਾ ਲਓ ਖਾ ਲਓ, ਚੰਗੇ ਘਰ ਆ ਗਈਆਂ ਜੀ।
ਮਿਲਦਾ ਤੇ ਸਾਰਾ ਕੁਛ ਆ, ਖਾਂਦੀ ਪੀਂਦੀ ਵੀ ਔਖੀ ਰਹਿੰਦੀ ਆ ਹਰ ਟਾਈਮ।
ਮੰਮੀ ਨਾ ਸਾਨੂੰ ਗੱਲਾਂ ਕਰਨ ਡਈ ਆ ਤਾਂ ਆਪ ਵੇਖ ਦਿਨੋਂ ਦਿਨ ਖਿਲਰੀ ਜਾਣ ਡਈ ਆ।
ਅਸੀਂ ਜਦੋਂ ਕੁਛ ਖਾਣ ਲੱਗਦੇ ਆ ਨਾ, ਇਹਨੂੰ ਪਤਾ ਨਹੀਂ ਕਿੱਦਾਂ ਪਤਾ ਲੱਗ ਜਾਂਦਾ, ਉਸੇ ਟਾਈਮ ਹੀ ਆ ਜਾਂਦੀ ਹੈ।
ਮੈਨੂੰ ਤਾਂ ਲੱਗਦਾ ਜਿੱਦਾਂ ਨੇ ਸਾਡੇ ਤੇ ਕੈਮਰੇ ਲਾਏ ਹੁੰਦੇ ਆ। ਤਾਂ ਆਪ ਵੇਖ ਰੋਜ਼ ਹੀ ਨਵੀਂ ਜੈਕਟ ਕੱਢ ਕੇ ਪਾਉਂਦੀ ਆ, ਤੇ ਜੇ ਕਿਤੇ ਅਸੀਂ ਨਾ ਲੈ ਦਈਏ ਵੀ ਸਿਆਲ 'ਚ ਅਸੀਂ ਲੈਣੀ ਆ ਮੰਮੀ ਕੋਟੀ ਜਾਂ ਜੈਕਟ, ਤੇ ਕਹਿਣਾ ਤੁਹਾਡੇ ਕੋਲ ਹੈ ਹੀ ਬੜੀਆਂ ਨੇ।
ਉਹਨੂੰ ਇਹ ਹੁੰਦਾ ਨਾ, ਇਹ ਨਾ ਲੈ ਲੈਣ, ਇਹਨਾਂ ਤੋਂ ਉੱਪਰ ਮੈਂ ਹੀ ਰਵਾਂ।
ਹੋਰ ਇਹਨੂੰ ਤੇ ਨਵੀਂ ਜਵਾਨੀ ਚੜੀ ਆ।
ਚੱਲ ਬਹਿ ਜਾ, ਚਾਹ ਪੀਨੇ ਆਪਾਂ।
ਨਹੀਂ, ਮੈਂ ਨੀ ਪੀਣੀ ਹੈਗੀ।
ਉਹ ਬਹਿ ਜਾ ਗਾ, ਇੱਥੇ ਤੇ ਇਹੀ ਕੁਛ ਹੀ ਰਹਿਣਾ ਵਾ। ਅਸੀਂ ਤੇ ਜਦੋਂ ਕੁਛ ਖਾਵਾਂਗੇ ਇਹਨੇ ਉੱਤੇ ਹੀ ਆ ਜਾਇਆ ਕਰਨਾ ਵਾ।
ਇਹ ਤੋਂ ਚੰਗਾ ਬੰਦਾ ਖਾਏ ਨਾ। ਮੈਂ ਤਾਂ ਨਹੀਂ ਆ ਬੰਦਾ ਕੁੰਡੀ ਲਾ ਕੇ ਖਾ ਲਿਆ ਕਰੇ ਅੰਦਰੇ ਅੰਦਰੇ।
ਸਾਨੂੰ ਜੀਂਦੇ ਨਾ ਉਹਨੇ ਕੁੰਡੀ ਲਾ ਕੇ ਖਾਣ ਲੱਗੀ ਏ, ਬੂਹਾ ਤੋੜ ਦੇਣਾ ਅਗਲੀ ਨੇ ਉਸੇ ਟਾਈਮ।
ਤੇ ਤੂੰ ਵੀ ਉਹਨੂੰ ਦੇ ਆਉਣੀ ਸੀ ਪਹਿਲਾਂ।
ਮੈਂ ਤੇ ਆਖਿਆ ਚੱਲ ਅਸੀਂ ਖਾ ਲੈਂਦੇ ਆ, ਇਹਨੂੰ ਚਾਹ ਦੇ ਆਈ, ਉਹ ਤੇ ਚਾਹ ਨਹੀਂ ਸਿੱਧੇ ਮੱਥੇ ਫੜਨ ਦੀ।
ਹੈ ਵੀ ਸਹੀ ਆ, ਬਾਅਦ ਚ ਇਹਨੇ ਕਹਿਣਾ ਸੀ
ਇਹਨੂੰ ਕੁਛ ਦੇਣ ਨੂੰ ਜੀ ਨਹੀਂ ਕਰਦਾ, ਇਹਦੇ ਵੱਲ ਵੇਖ ਕੇ ਤੇ ਜ਼ਹਿਰ ਚੜਦਾ ਤੇ ਮੇਰਾ ਜੀ ਕਰਦਾ ਤਾਂ ਗਲਾ ਘੁੱਟ ਕੇ ਇਹਨੂੰ ਮਾਰਨਾ।
ਇਹ ਕੰਮ ਅਸੀਂ ਕਰ ਨਹੀਂ ਨਾ ਸਕਦੀਆਂ, ਸਾਡੇ ਵੱਸ 'ਚ ਹੁੰਦਾ ਤੇ ਘਾਟੇ ਕਾਹਦੇ।
ਜਦੋਂ ਵੇਖੀ ਇਹਨੂੰ ਉਦੋਂ ਸੜੀ ਪੈਂਦੀ, ਸੜੀ ਪੈਂਦੀ, ਕਦੇ ਇਹਨੇ ਸਾਡੇ ਨਾਲ ਪਿਆਰ ਨਾਲ ਗੱਲ ਨਹੀਂ ਕੀਤੀ।
ਆਪਣੀ ਧੀ ਨਾਲ ਵੇਖੀ ਹਾਂ, ਹੱਸ ਹੱਸ ਕੇ ਗੱਲਾਂ ਕਰਦੀ ਫੋਨ ਤੇ ਵੀ।
ਉਹ ਆਪਣੀ ਧੀ ਹੈ ਨਾ, ਅਸੀਂ ਬਗਾਨੀ ਹੈ। ਮੇਰਾ ਤਾਂ ਜੀ ਕਰਦਾ ਇਹਨੂੰ ਨਾ ਚਾਹ 'ਚ ਕੁਛ ਘੋਲ ਕੇ ਦੇ ਦਾਂ।
ਛੱਡ ਪਰਾਂ। ਇਹ
ਮੈਨੂੰ ਤੇ ਚੰਗੀ ਮਾਸਾ ਨਹੀਂ ਲੱਗਦੀ, ਕਦੇ ਇਹਨੇ ਸਾਡੇ ਨਾਲ ਪਿਆਰ ਨਾਲ ਗੱਲ ਨਹੀਂ ਕੀਤੀ।
ਹੁਣ ਹੀ ਤੂੰ ਵੀ ਕਹਿਣ ਲੱਗੀ ਆ ਚੰਗੀ ਨੀ ਲੱਗਦੀ, ਪਹਿਲਾਂ ਤੇ ਤੂੰ ਵੀ ਜਾ ਕੇ ਪੇਕੇ ਕਰਨੀ ਹੁੰਦੀ ਆ ਸਿਫਤਾਂ, ਨੀ ਕਿਤੇ ਸੱਸ ਮੇਰੀ ਇੰਨੀ ਚੰਗੀ, ਹੁਣ ਮੈਨੂੰ ਲਿਆ ਕੇ ਫਸਾ ਕੇ ਤੇ ਹੁਣ ਮਾੜੀ ਹੋ ਗਈ ਤੇਰੇ ਵਾਸਤੇ।
ਹਰ ਟਾਈਮ ਅਮਨ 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 ਕਰਦੀ ਰਹਿੰਦੀ ਹੈ। ਚੱਲ ਪੀ ਜਾ, ਇਹਦਾ ਹੀ ਰਹਿਣਾ।
ਹਾਏ, ਮੰਮੀ ਫੋਨ ਕਰਨ ਡਈ ਤੇ ਚੁੱਕਿਆ ਵੀ ਨਹੀਂ ਗਿਆ। ਹੁਣ ਮੇਰੇ ਤੋਂ ਲੱਗਣ ਵੀ ਨਹੀਂ ਡਿਆ। ਇਹਨਾਂ ਨੂੰ ਕਹਿੰਦੀ ਨਾ ਆਪਣਾ ਫੋਨ ਦੋ, ਉਹਦੇ ਤੋਂ ਲਾਉਣੀ ਮੈਂ। ਮੇਰੀ ਗੱਲ ਸੁਣੋ, ਆਹ ਆਪਣਾ ਫੋਨ ਦਿਓ ਹਾਂ, ਮੈਂ ਮੰਮੀ ਨੂੰ ਫੋਨ ਲਾਉਣਾ ਵਾ।
ਕੀ ਕਹਿਣਾ ਮੰਮੀ ਨੂੰ?
ਕਹਿਣਾ ਨਹੀਂ, ਉਹ ਫੋਨ ਕਰਨ ਡੇ ਸੀ ਤੇ ਮੇਰੇ ਹੈ ਨਹੀਂ, ਰੀਚਾਰਜ ਖਤਮ ਹੋ ਗਿਆ ਕਹਿੰਦੇ।
ਤੇ ਹੈ ਫੋਨ ਤੋਂ ਲਾ ਲਾ ਨਾ। ਤੇ ਲੈ ਰੀਚਾਰਜ ਖਤਮ ਹੋਇਆ ਤੇ ਰਾਤ ਦਾ ਪਤਾ ਨਹੀਂ ਲੱਗਾ?
ਦਿਓ ਹਾਂ।
ਮੈਨੂੰ ਦੱਸ ਦਿੰਦੀ, ਮੈਂ ਰੀਚਾਰਜ ਕਰ ਦਿੰਦਾ।
ਉਹ ਯਾਰ, ਇੰਨੇ ਸਵਾਲ ਜਵਾਬ ਕਾਹਤੋਂ ਕਰਨ ਡੇ ਹੋ? ਤੇ ਫੋਨ ਦੇ ਦਿਓ ਹਾਂ ਮੈਨੂੰ, ਮੈਂ ਫੋਨ ਗੱਲ ਕਰਕੇ ਦੇ ਦੂੰਗੀ ਉਸੇ ਟਾਈਮ।
ਓਏ ਆ ਫੋਨ ਦੇ ਉੱਤੇ ਹੁਣੇ ਕਿਸੇ ਨਾ ਕਿਸੇ ਦਾ ਫੋਨ ਆ ਜਾਣਾ ਵਾ।
ਲੈ, ਹੱਦ ਹੋਈ ਤੁਹਾਡੇ ਵਾਲੀ, ਮੈਂ ਨਹੀਂ ਚੁੱਕਦੀ।
ਮੈਂ ਰੀਚਾਰਜ ਕਰ ਦਿੰਦਾ ਤੈਨੂੰ, ਜਾ ਕੇ ਗੱਲ ਕਰ ਲਾ।
ਤੇ ਤੁਸੀਂ 2 ਮਿੰਟ ਦੇ ਦਿਓ। ਹਾਂ, ਜਿੰਨੀ ਦੇਰ ਨੂੰ ਤੁਸੀਂ ਰੀਚਾਰਜ ਕਰਨਾ, ਮੈਂ ਤੈਨੂੰ ਗੱਲ ਵੀ ਕਰ ਲੈਣੀ ਆ। ਤੁਸੀਂ ਫੜਾ ਦਿਓ, ਹਾਂ, ਮੈਂ ਨਹੀਂ ਫੋਨ।
ਇੱਥੇ ਕਰ ਲਾ, ਇੱਥੇ ਮੈਂ ਦੇ ਦਿੰਦਾ, ਲੈ ਕਰ ਲੈ।
ਲੈ, ਇੱਥੇ ਜੇ ਕੋਈ ਪਰਸਨਲ ਗੱਲ ਕਰਨੀ ਹੋਏ ਤੇ ਮੈਂ ਖਲੋ ਕੇ ਕਰਾਂ?
ਨਾਲੇ ਹਾਂ ਕੰਮ ਨਹੀਂ ਮੈਨੂੰ ਚੰਗੇ ਲੱਗਦੇ ਵੀ ਫੋਨ ਇੱਕ ਦੂਜੇ ਦਾ ਵਰਤੋ। ਜੋ ਤੈਨੂੰ ਫੋਨ ਲੈ ਕੇ ਦਿੱਤਾ ਤੇ ਤੂੰ ਰੀਚਾਰਜ ਕਰਾ ਕੇ ਰੱਖਦੀ ਆ ਪਹਿਲਾਂ।
ਹੱਦ ਹੋਈ ਤੁਹਾਡੇ ਵਾਲੀ, ਬੋਲਣ ਕਿੱਦਾਂ ਡੇ ਹੋ ਤੁਸੀਂ? ਮੈਨੂੰ ਤਾਂ ਲੱਗਣ ਡਿਆ ਵੀ ਤੋਂ ਕੁਛ ਲੁਕਾਉਣ ਡੇ ਹੋ ਤੁਸੀਂ। ਮੈਂ ਫੋਨ ਮੰਗਣ ਡਈ ਆ ਤੇ ਫੋਨ ਆ ਜਾਣਾ, ਉਹ ਹੋ ਜਾਣਾ, ਜੇ ਹੋ ਜਾਣਾ। ਦੇ ਦੋ ਹਾਂ ਫੋਨ, ਫਿਰ ਕੀ ਹੋ ਚੱਲਾ?
ਉਹ ਲੁਕਾਉਣ ਲੁਕਾਉਣ ਵਾਲੀ ਗੱਲ ਨਹੀਂ ਆ, ਤੁਹਾਡਾ ਜਨਾਨੀਆਂ ਦਾ ਨਾ ਪੁੱਠੇ ਪਾਸੇ ਨੂੰ ਦਿਮਾਗ ਜਾਂਦਾ ਵਾ। ਉਹ ਮੈਂ ਆਖਣ ਡਿਆ ਇੱਥੇ ਇੰਨੀਆਂ ਐਪਾਂ ਭਰੀਆਂ ਵਾ, ਮੁੜ ਕੇ ਕੋਈ ਡਿਲੀਟ ਹੋ ਗਈ ਨਾ ਤੇ ਉਹਨਾਂ ਨੇ ਮੈਨੂੰ ਕਹਿਣਾ ਵੀ ਰੋਜ਼ ਰੋਜ਼ ਐਪਾਂ ਭਰਦਾ ਰਹਿੰਦਾ ਵਾ।
ਉਹ ਠੀਕ ਹੈ ਬਾਬਾ, ਨਹੀਂ ਦੇਣਾ ਨਾ ਨਾ ਦਿਓ, ਜ਼ਿਆਦਾ ਗੱਲਾਂ ਨਾ ਸੁਣਾਓ।
ਉਹ ਚੱਲ ਮੈਂ ਤੇਰਾ ਰੀਚਾਰਜ ਕਰ ਦਿੰਦਾ ਵਾ, ਤੂੰ ਤੇ ਗੁੱਸੇ ਹੋਈ ਜਾਨੀ। ਜਾ ਰੀਚਾਰਜ ਕਰ ਦੇਣਾ, ਕਰੀ ਜਾ ਗੱਲ ਜਿੰਨਾ ਚਿਰ ਮਰਜ਼ੀ।
ਕਰ ਦੋ, ਪਰ ਮੇਰੀ ਗੱਲ ਸੁਣੋ ਵੀ ਆਪਾਂ ਚ ਕੁਛ ਵੰਡਿਆ ਨਹੀਂ ਆ। ਮੇਰਾ ਫੋਨ ਤੇ ਜਦੋਂ ਮਰਜ਼ੀ ਚਲਾ ਲੈਂਦੇ, ਮੈਂ ਤੇ ਨਹੀਂ ਕਦੀ ਕਿਹਾ।
ਚੱਲ ਬਾਬਾ, ਮੈਂ ਨਹੀਂ ਚਲਾਉਣਾ ਤੇਰਾ ਫੋਨ ਤੇ ਤੂੰ ਮੇਰਾ ਨਾ ਚਲਾਇਆ।
ਮੈਨੂੰ ਓਦਾਂ ਵੀ ਨਾ ਮੈਨੂੰ ਦਾਲ 'ਚ ਕੁਛ ਕਾਲਾ ਲੱਗਣ ਡਿਆ ਵਾ, ਬਾਰ-ਬਾਰ ਫੋਨ ਲੁਕਾਓ ਲੁਕਾਓ ਕਰੀ ਜਾਂਦੇ ਹੋ। ਨਹੀਂ ਦੇਣਾ ਨਾ ਦੋ, ਰੀਚਾਰਜ ਕਰੋ, ਮੈਂ ਆਪੇ ਕਰਨੀ ਆ।
ਆ ਕਰਨ ਲੱਗਾ ਮੈਂ ਰੀਚਾਰਜ।
ਕਰਨ ਲੱਗਾ ਵਾਂ।
ਮੈਂ ਚਲ ਗਈ ਉਹ, ਇਹਨੂੰ ਫੋਨ ਦੇ ਦਿੱਤਾ ਤੇ ਇਹਨੂੰ ਹੁਣੇ ਪਤਾ ਲੱਗ ਜਾਣਾ। ਉਹ ਵੀ ਸ਼ੈਤਾਨ ਜੀ ਨੇ ਕੀ ਪਤਾ ਕਦੋਂ ਫੋਨ ਲਾ ਦੇਣਾ। ਪਾਵਾਂ ਇਹਦੇ ਫੋਨ 'ਚ ਪਹਿਲਾਂ ਪੈਸੇ ਤੇ ਸਿਆਪਾ ਮੁਕਾਵਾਂ ਇਹਦਾ।
ਦੱਸ, ਇੱਕ ਫੋਨ ਹੀ ਮੰਗਿਆ ਸੀ, ਉੱਤੋਂ ਮੈਨੂੰ ਛੱਤੀ ਛੱਤੀ ਗੱਲਾਂ ਸੁਣਾਤੀਆਂ ਵਾ। ਵੇ ਹੁਣ ਉਸੇ ਟਾਈਮ ਨਾ ਪੈਸੇ ਪਾਤੇ ਆ ਵੀ ਆਪਣੇ ਫੋਨ ਤੋਂ ਹੀ ਕਰੇ, ਤੇ ਜੇ ਇਹੀ ਗੱਲ ਮੈਂ ਕਰਾਂ ਵੀ ਮੈਂ ਆਪਣਾ ਫੋਨ ਨਹੀਂ ਫੜਾਉਣਾ, ਫਿਰ ਕਹਿਣਾ ਵੀ ਜਨਾਨੀ ਗਲਤ ਹੈ ਸਾਡੀ।
ਲਵ।
ਹਾਂਜੀ।
ਪੁੱਤ, ਚੱਲਿਆ ਵਾ ਕਿਤੇ? ਤਿਆਰੀ ਹੈ ਤੇਰੀ?
ਨਹੀਂ ਮੰਮੀ, ਤਿਆਰੀ ਤਾਂ ਨਹੀਂ ਕਿਤੇ ਹੈਗੀ, ਦੱਸੋ।
ਹਾਂ, ਮੈਂ ਕਿਹਾ ਤਿਆਰ ਤਿਉਰ ਬੜਾ ਹੋਇਆ ਵਾ ਨਾ।
ਨਹੀਂ, ਆਹ ਮੁੰਡਾ ਯਾਰ ਦੋਸਤ ਉਧਰ ਚੱਲਾ।
ਅੱਛਾ ਅੱਛਾ, ਤੇ ਮੇਰੀ ਗੱਲ ਸੁਣੋ ਮੇਰਾ ਪੁੱਤ।
ਹਾਂਜੀ ਹਾਂਜੀ ਹਾਂਜੀ।
ਮੇਰਾ ਇਰਾਦਾ ਵਾ ਇੱਕ ਵਾਰੀ ਡਾਕਟਰ ਕੋਲ ਬਾਂਹ ਨਾ ਆਪਣੀ ਚੈੱਕ ਕਰਵਾਵਾਂ।
ਤੇ ਕੋਈ ਨਹੀਂ, ਕਰਾ ਆਉਂਦੇ ਮੰਮੀ। ਤੇ ਨਾ ਚੱਲ ਜਾਂਦੇ ਆ ਤੇ ਨਾਲੇ ਗੁਰਲੀਨ ਨੂੰ ਲੈ ਜਾਈਏ, ਉਹ ਵੀ ਕਹਿਣ ਡਈ ਮੈਂ ਸੂਟ ਜੇ ਲਿਆਉਣੇ ਆ।
ਚੱਲ ਹਾਂ ਫਿਰ ਚੱਲੀਏ। ਉਹਨੂੰ ਕਾਹਲੀ ਖੜਨਾ ਹੁਣ?
ਤੇ ਫਿਰ ਕੀ ਹੈ, ਜਾਣਾ ਤੇ ਆਈ ਆਪਾਂ, ਤੇ ਉਹ ਵੀ ਨਾਲ ਚੱਲ ਜੂਗੀ ਤੇ ਇਹ 'ਚ ਕੀ ਹਰਜ ਆ?
ਨਾ ਮੇਰੀ ਗੱਲ ਸੁਣ।
ਹਾਂਜੀ।
ਅੱਜ ਕੱਲ ਤਾਂ ਆਪਾਂ ਕੁੜੀ ਦਾ ਵਿਆਹ ਕੀਤਾ ਤੇ ਕਹਿਰਾਂ ਦੇ ਸੂਟ ਲਏ ਦੋਵਾਂ ਜਣੀਆਂ ਨੇ ਤੇ ਸੂਟ ਮੁੱਕ ਵੀ ਗਏ ਇਹਦੇ।
ਉਹ ਚੱਲ ਮੰਮੀ, ਕੋਈ ਗੱਲ ਨਹੀਂ, ਸ਼ਹਿਰ ਤੇ ਆਪਾਂ ਜਾਣਾ ਹੀ ਆ, ਤੇ ਜੇ ਉਹ ਸੂਟ ਲਿਆਊਗੀ ਤੇ ਫਿਰ ਕੀ ਹੋ ਚੱਲਿਆ ਵਾ? ਆਪਾਂ ਉਹਨਾਂ ਤੱਕ ਤੁਹਾਡੀ ਮੈਡੀਸਨ ਲੈ ਲਾਂਗੇ, ਉਹ ਬਾਅਦ ਚ ਸੂਟ ਵੇਚ ਲੇਗੀ ਆਪਣਾ।
ਗੱਲ ਸੁਣ ਲੈ ਮੁੰਡਿਆ ਧਿਆਨ ਨਾਲ, ਜੇ ਉਹਨੂੰ ਖੜਨਾ ਵਾ ਨਾ ਤੇ ਮੈਂ ਨਹੀਂ ਜਾਣਾ, ਲੈ ਜਾ ਉਹਨੂੰ, ਲੈ ਆ ਸੂਟ ਹੋਰ, ਅੱਗੇ ਘੱਟ ਵਾ ਇਹਨਾਂ ਦੇ ਸੂਟ।
ਮੰਮੀ, ਤੁਸੀਂ ਨਾ ਹਰ ਗੱਲ 'ਚ ਜਿੱਦ ਕਰਨ ਡਿਆ ਪੈਂਦੇ ਹੋ, ਪਤਾ ਨਹੀਂ ਕੀ ਗੱਲ ਆ, ਦਿਨੋਂ ਦਿਨ ਤੁਹਾਡਾ ਸੁਭਾਅ ਨਾ ਚਿੜਚਿੜਾ ਹੁੰਦਾ ਜਾਣ ਡਿਆ ਵਾ। ਜੇ ਤੁਹਾਡੇ ਕੋਲ ਰੋਟੀ ਮੰਗੀਏ ਉਹ ਵੀ ਤੁਸੀਂ ਕਹਿ ਦਿੰਦੇ ਜੇ ਜਾਓ ਆਪਣੀ ਜਨਾਨੀ ਕੋਲ ਪੁੱਛੋ ਜਾ ਕੇ। ਐਦਾਂ ਗੱਲਾਂ ਹੁੰਦੀਆਂ ਨੇ? ਤੁਸੀਂ
ਏਦਾਂ ਹੀ ਹੁੰਦੀਆਂ ਵਾ, ਜੇ ਨੌਵਾਂ ਇਹੋ ਜਿਹੀਆਂ ਆ ਜਾਣ ਨਾ ਤੇ ਸੱਸਾਂ ਨੂੰ ਏਦਾਂ ਹੀ ਬਣਨਾ ਪੈਂਦਾ ਵਾ। ਤੈਨੂੰ ਕੀ ਪਤਾ ਵਾ ਘਰ 'ਚ ਕੀ ਕੀ ਕਰਦੀਆਂ ਵਾ? ਤੁਸੀਂ ਕਿਹੜਾ ਧਿਆਨ ਦਿੰਦੇ ਘਰ ਵਿੱਚ ਵੀ ਸਾਡੀ ਮਾਂ ਨੂੰ ਰੋਟੀ ਪੁੱਛਦੀਆਂ ਕਿ ਨਹੀਂ ਪੁੱਛਦੀਆਂ, ਹੈ?
ਆਹੋ, ਮਾਂ ਤਾਂ ਭੁੱਖੀ ਰਹਿੰਦੀ ਹੈ ਨਾ, ਅਸੀਂ ਤਾਂ ਇਦਾਂ ਜਿੱਦਾਂ ਤੁਸੀਂ ਕਹਿੰਦੇ ਪ੍ਰਦੇਸਾਂ 'ਚ ਬਾਹਰ ਰਹਿੰਦੇ ਆ ਕਿਤੇ। ਸਾਰਾ ਕੁਝ ਤੇ ਮੰਮੀ ਘਰ ਵਾ, ਐਦਾਂ ਨਾ ਕਰਿਓ ਹੈਗਾ, ਆਂਢ ਗੁਆਂਢ ਕੋਈ ਸੁਣੇਗਾ ਨਾ ਤੇ ਕੀ ਕਹੇਗਾ ਕਿ ਇਹਨਾਂ ਘਰੋਂ ਖਿੱਚ ਖਿੱਚ ਨਹੀਂ ਨਿਬੜਦੀ, ਹਰ ਵੇਲੇ ਜਿਹੜੇ ਆ ਇੱਥੇ ਰੌਲੇ ਪਾਉਂਦੇ ਰਹਿੰਦੇ ਆ।
ਵੇ ਰੌਲੇ ਮੇਰੇ ਇਕੱਲੀ ਦੇ?
ਉਹਨਾਂ ਨੂੰ ਪੁੱਛ ਅੰਦਰ ਵੜ ਕੇ ਦੋਵਾਂ ਭੈਣਾਂ ਨੂੰ ਵੀ ਕੀ ਕਰਦੀਆਂ ਵਾ ਇਹ।
ਮੰਮੀ, ਉਹਨਾਂ ਨੇ ਕੀ ਕਰਨਾ ਵਾ? ਉਹ ਵੀ ਆਪਣਾ ਕੋਈ ਕੰਮ ਧੰਦਾ ਹੀ ਕਰਦੀਆਂ ਨੇ। ਤੁਸੀਂ ਤਾਂ ਇਦਾਂ ਕਹਿੰਦੇ ਜਿੱਦਾਂ ਰੋਜ਼ ਹੀ ਉਹ ਸ਼ਹਿਰ ਨੂੰ ਧੂੜੀਆਂ ਹੁੰਦੀਆਂ ਨੇ।
ਬਸ ਨਾ ਤੁਹਾਡੀਆਂ ਅੱਖਾਂ ਤੇ ਵੱਜੀਆਂ ਪੱਟੀਆਂ। ਇੱਕ ਤੂੰ ਉਹੋ ਜਿਹਾ ਤੇ ਉਹੋ ਜਿਹਾ ਤੇਰਾ ਭਰਾ ਵਾ। ਫੋਨ ਕਰਕੇ ਆਪਣੀ ਜਨਾਨੀ ਨਾਲ ਤੇ ਰੱਖ ਦਿੰਦਾ ਵਾ, ਕਦੀ ਮਾਂ ਨਾਲ ਨਾ ਗੱਲ ਵੀ ਨਹੀਂ ਕੀਤੀ, ਕਿਤੇ ਹਾਲ ਚਾਲ ਨੂੰ ਪੁੱਛਿਆ। ਤੂੰ ਦੱਸ ਮੈਨੂੰ, ਮੈਨੂੰ ਖੜਨਾ ਕਿ ਨਹੀਂ ਖੜਨਾ? ਨਹੀਂ ਤੇ ਮੈਂ ਰਜਾਈ ਚ ਬਵਾਂ ਜਾ ਕੇ।
ਇਹ ਮੰਮੀ ਤੁਹਾਡੀ ਮਰਜ਼ੀ ਆ, ਮੈਂ ਤਾਂ ਖਾਣ ਲਈ ਤਿਆਰ ਆ। ਹੁਣ ਤੁਸੀਂ ਵਿੱਚ ਜਿੱਦਾਂ ਪਾਉਂਦੇ ਜੇ, ਆਪਣਾ ਸੋਚੋ ਵੀ ਕੀ ਕਰਨਾ ਵਾ। ਜੇ ਆਂਦੇ ਜੇ ਤੇ ਮੈਂ ਚੱਲ ਜਾਣਾ, ਨਹੀਂ ਤੇ ਮੈਂ ਚੱਲਿਆ ਜੀ ਆਪਣੇ ਯਾਰ ਨਾਲ।
ਜੇ ਉਹਨੂੰ ਖੜਨਾ ਨਾ ਫੇਰ ਨਹੀਂ ਮੈਂ ਜਾਣਾ। ਆਹ ਦੱਸ ਦੇਣੀ ਤੈਨੂੰ ਮੈਂ ਸਿੱਧਾ ਪੱਧਰਾ ਦੱਸਦੀ ਮੈਨੂੰ।
ਉਹ ਚਲੋ ਬੱਬਾ, ਹੋ ਜਾਓ ਤਿਆਰ। ਮੰਮੀ, ਤੁਸੀਂ ਤਾਂ ਐਵੇਂ ਨਾ ਜੇ ਵੀ ਕਰਨ ਲੱਗ ਪੈਂਦੇ ਜੇ। ਤੇ ਜਲਦੀ ਜਲਦੀ ਆਓ, ਫਿਰ ਚੱਲੀਏ ਗਾ।
ਹੁਣ ਵੀ ਤੇ ਮੰਨਿਆ ਹੀ ਆ ਨਾ, ਪਹਿਲਾਂ ਹੀ ਮੰਨ ਜਾਂਦਾ। ਚਾਰ ਗੱਲਾਂ ਸੁਣ ਕੇ ਤੇ ਫੇਰ ਠੰਡ ਪੈਂਦੀ ਆ ਤੁਹਾਨੂੰ।
ਮੰਮੀ ਆ ਜਾਓ, ਤੂੰ ਇੱਥੇ ਬੜਾ ਟਾਈਮ ਲਾਤਾ ਵਾ।
ਵੀ ਆ ਗਈ ਆ, ਕੋਈ ਪੈਸਾ ਵੀ ਲੈਣਾ ਕਿ ਜਾਂ ਉਦਾਂ ਤੁਰ ਪਿਆ ਕਰਾਂ ਮੈਂ?
ਤੇ ਪੈਸੇ ਵੇਖੋ, ਤੁਸੀਂ ਨਾਲ ਹੀ ਜੇ।
ਚੱਲ ਬਹਿ, ਛੇਤੀ ਕਰ। ਆਹ ਚੱਲ ਚੱਲ, ਬਹਿ ਜਾ ਫਿਰ।
ਹੋਰ ਤਾਂ ਨੀ ਨਾ ਮੰਮੀ ਕਿਤੇ ਰੁਕਣਾ ਹੈਗਾ?
ਨਹੀਂ ਨਹੀਂ, ਬਸ ਤੂੰ ਸਿੱਧਾ ਡਾਕਟਰ ਕੋਲ।
ਵੇਖ ਲਓ, ਮੁੜ ਕੇ ਤੁਸੀਂ ਕਹਿੰਦੇ ਹੁੰਦੇ, ਪਿਛਲੀ ਵਾਰੀ ਵੀ ਤੁਸੀਂ ਕਿਹਾ ਸੀ ਮੈਡੀਕਲ ਤੇ ਰੁਕਣਾ ਵਾ, ਤੇ ਮੁੜ ਕੇ ਤੁਸੀਂ ਉਧਰ ਮੈਨੂੰ ਸ਼ਹਿਰ ਚ ਬਾਜ਼ਾਰ ਜੇ ਚ ਲੈ ਗਏ ਹੋ। ਇੰਨਾ ਟਾਈਮ ਨਹੀਂ ਜੀ ਮੇਰੇ ਕੋਲ ਹੈਗਾ।
ਵੀ ਮੈਂ ਨਹੀਂ ਜਾਣਾ ਬਾਜ਼ਾਰ 'ਚ, ਘਰ ਦੀ ਤੇਰੀ ਜਾਂਦੀ, ਫਿਰ ਤੂੰ ਬਾਜ਼ਾਰ ਚਲ ਜਾਣਾ ਸੀਗਾ।
ਮੰਮੀ, ਉਹ ਤੁਹਾਨੂੰ ਬੜੀ ਚੁੱਭਦੀ ਆ ਵਿਚਾਰੀ।
ਆਹੋ, ਉਹ ਬੜੀ ਵਿਚਾਰੀ ਆ ਹਨਾ।
ਤੇ ਜਾਣ ਜਾਣ ਦਾ ਟਾਈਮ ਆ, ਉਦੋਂ ਘੁੰਮ ਲੈਂਦਾ ਕਰੋ, ਕੋਈ ਗੱਲ ਨਹੀਂ, ਫਿਰ ਕੀ ਹੋ ਚੱਲਿਆ ਵਾ।
ਚੱਲ ਤੂੰ ਕਰ ਗੱਡੀ ਸਟਾਰਟ, ਚੱਲੀਏ।
ਮੁੜ ਕੇ ਸਾਰੀ ਉਮਰ ਜਿਹੜਾ ਘਰ ਹੀ ਸਾਂਭਣਾ ਵਾ।
ਚੰਗਾ ਚੰਗਾ, ਚੱਲ ਚੱਲ ਹੁਣ ਤੂੰ।
ਸ਼ੁਕਰ ਆ ਕਿਤੇ ਗਈ ਆ।
ਤੂੰ ਨਹੀਂ ਗਈ? ਤੂੰ ਵੀ ਕਹਿਣ ਡਈ ਮੈਂ ਸੂਟ ਲੈਣ ਜਾਣਾ ਵਾ।
ਨਹੀਂ, ਮੈਨੂੰ ਕਿੱਥੇ ਖੜਿਆ, ਅਗਲੀ ਆਂਦੀ ਮੈਂ ਕੱਲੀ ਨੇ ਜਾਣਾ ਵਾ, ਜੇ ਇਹਨੇ ਜਾਣਾ ਤੇ ਮੈਂ ਜਾਣਾ ਹੀ ਨਹੀਂ ਹੈਗਾ।
ਅੱਛਾ, ਤੇ ਕਾਹਤੇ ਗਈ ਐ?
ਗੱਡੀ ਤੇ ਗਈ ਅਗਲੀ।
ਵੇਖਾਂ, ਗੱਡੀ ਤੋਂ ਬਗੈਰ ਤੈਨੂੰ ਗੱਲ ਹੀ ਨਹੀਂ ਆਉਂਦੀ।
ਸਾਡੀ ਵਾਰੀ ਤੇ ਆਂਦੀ ਆ ਤੇਲ ਹੀ ਬੜਾ ਗੱਡੀ ਖਾਂਦੀ ਆ, ਆਪ ਤੁਸੀਂ ਮੋਟਰਸਾਈਕਲ ਤੇ ਜਾਓ।
ਨਾਲੇ ਤੂੰ ਤੇ ਕਹਿੰਦੀ ਮੈਂ ਸੂਟ ਬਣਾਉਣੇ ਆ, ਤੈਨੂੰ ਲਵ ਨੇ ਖੜਿਆ ਨਹੀਂ?
ਉਹ ਵੀ ਮਾਂ ਦਾ ਚਮਚਾ ਬਣਿਆ ਆ ਤੇ।
ਤੂੰ ਉਹਨੂੰ ਕਹਿੰਦੀ ਕੁਛ ਨਹੀਂ ਕਿ ਕੀ ਕੁਛ ਕਰਦੀ ਆ ਸਾਡੇ ਨਾਲ?
ਕੋਈ ਗੱਲ ਨਹੀਂ, ਥੋੜਾ ਕੁ ਟਾਈਮ ਕੱਢ ਲਏ ਉਹ ਵੀ ਏਦਾਂ। ਸੱਚ ਪੁੱਛੇ ਨਾ, ਮੈਂ ਵੀ ਇਹਨਾਂ ਦੇ ਮੂੰਹ ਵਾਲੀ ਵੇਖਣ ਡਈ ਆ ਵੀ ਇਹ ਕੀ ਕਰਦੇ ਫਿਰਦੇ ਆ। ਥੋੜਾ ਜਿਹਾ ਟਾਈਮ ਲੰਘ ਲੈਂਦੇ, ਮੰਮੀ ਵੀ ਕੀ ਯਾਦ ਕਰੇਗੀ ਵੀ ਮੇਰਾ ਵਾਹ ਕਿੰਨਾ ਪਿਆ ਵਾ।
ਨਾਲੇ ਇਹਨੇ ਸਾਨੂੰ ਤੰਗ ਹੀ ਬੜਾ ਕੀਤਾ। ਹਰ ਟਾਈਮ ਤੇ ਮਿਹਣੇ ਦਿੰਦੀ ਰਹਿੰਦੀ ਆ, ਗੱਲਾਂ ਕਰਦੀ ਰਹਿੰਦੀ ਆ। ਮੈਂ ਤੇ ਹੁਣ ਉਹਨੂੰ ਰਣਜੀਤ ਨੂੰ ਫੋਨ ਲਾ ਕੇ ਇਹੀ ਕਹਿੰਦੀ ਆ, ਸਾਰਾ ਜੋ ਜੋ ਕਰਦੀ ਆ ਨਾ, ਮੈਂ ਸਾਰਾ ਕੁਝ ਦੱਸਦੀ ਆ। ਉਹਦਾ ਵੀ ਹੁਣ ਦਿਮਾਗ ਖੁੱਲਿਆ ਬਾਹਰ ਜਾ ਕੇ ਕਿ ਵਾਕਿਆ ਸਾਡੀ ਮਾਂ ਹੀ ਗਲਤ ਹੈ।
ਕੋਈ ਗੱਲ ਨਹੀਂ, ਲਵ ਨੂੰ ਪਤਾ ਲੱਗ ਜੇਗਾ।
ਹੁਣ ਵੇਖ ਲੈ ਕਿਤੇ ਮਾਂ ਨਾਲ ਸਿੱਧੇ ਮੱਥੇ ਗੱਲ ਵੀ ਨਹੀਂ ਕਰਦਾ।
ਤੇ ਉਹ ਤਾਂ ਹੀ ਆਂਦੀ ਆ ਵੀ ਵੱਡਾ ਪੁੱਤ ਮੇਰਾ ਬਾਹਰ ਗਿਆ ਵਾ, ਕਿਤੇ ਮਾਂ ਦਾ ਹਾਲ ਪੁੱਛਦਾ ਨਹੀਂ ਹੈਗਾ, ਬੋਲਦੀ ਰਹਿੰਦੀ ਆ।
ਜਦੋਂ ਹੁਣ ਸਾਨੂੰ ਇੰਨਾ ਦੁੱਖ ਦਿੰਦੀ ਹੈ ਤੇ ਫਿਰ ਅਸੀਂ ਕੀ ਕਰੀਏ? ਮੈਂ ਤਾਂ ਫਿਰ ਦੱਸਣਾ ਹੀ ਆ ਨਾ ਬਾਹਰ ਉਹਨੂੰ। ਉਹ ਵੀ ਕਿੱਥੇ, ਉਹ ਵੀ ਇਹਦੇ ਮਗਰ ਹੀ ਲੱਗਾ ਸੀ, ਹੁਣ ਹੀ ਉਹਦੀ ਵੀ ਮੱਤ ਟਿਕਾਣੇ ਤੇ ਆਈ ਹੈ।
ਕੋਈ ਗੱਲ ਨਹੀਂ, ਜੇ ਵੱਡੇ ਦੀ ਆ ਗਈ ਹੈ ਤੇ ਛੋਟੇ ਦੀ ਵੀ ਅਕਲ ਟਿਕਾਣੇ ਆ ਜਾਏਗੀ।
ਕੋਈ ਨਾ, ਜਿੱਦਾਂ ਰਣਜੀਤ ਦੀ ਮੱਤ ਟਿਕਾਣੇ ਤੇ ਆ ਗਈ ਹੈ ਨਾ, ਓਦਾਂ ਲਵ ਦੀ ਵੀ ਆ ਹੀ ਜਾਣੀ ਹੈ।
ਚੱਲ ਸਾਰੀਆਂ ਗੱਲਾਂ ਛੱਡ ਤੇ ਕੱਪੜੇ ਪ੍ਰੈਸ ਕਰਨ ਡਈ ਆ ਤੇ ਮੇਰਾ ਸੂਟ ਵੀ ਕਰ ਦੇਂਗੀ ਲਿਆਦਾ?
ਹਾਂ, ਚਲ ਕੋਈ ਨਹੀਂ, ਲਿਆ ਦੇ, ਮੈਂ ਕਰ ਦਿੰਨੀ ਆ।
ਲਿਆਈ।
ਚੱਲ ਸ਼ੁਕਰ ਆ ਕਿਤੇ ਧੁੱਪ ਮਾਸਾ ਲੱਗੀ ਆ। ਅੱਜ ਨਾ ਡੰਗਰਾਂ ਨੂੰ ਨਵਾਲਦੇ ਨੁਹਲਦੇ ਆ ਇਹਨਾਂ ਮੁੰਡਿਆਂ ਨੂੰ ਹੈ। ਕਿਤੇ ਨਾ ਬੂਹਾ ਵੀ ਨਹੀਂ ਕਿ ਬੰਦ ਕਰਦੇ ਆਹ ਕੁੱਤੇ ਤੁਰੇ ਫਿਰਦੇ ਆ ਕਿਤੇ। ਗੁਰਲੀਨ ਪੁੱਤ, ਆ ਕੌਣ ਗਿਆ ਵਾ ਆਪਣੀ ਕਾਰ ਤੇ ਬਾਹਰ ਨੂੰ?
ਲਵ ਤੇ ਮੰਮੀ ਗਏ ਆ, ਕਹਿਣ ਡੇ ਮੇਰੀ ਬਾਂਹ ਪੀੜ ਹੋਣ ਡਈ ਆ, ਮੈਂ ਵਿਖਾ ਕੇ ਆਉਣੀ ਆ।
ਬਾਂਹ ਦੀ ਚੰਗੀ ਭਲੀ ਆ ਹੈ, ਜਾਪਦੀ ਗੱਲ ਨੇ ਫਿਰ ਫਿਰ ਫੇਰ ਦਿਖਾ ਲੈਣੀ ਆ ਤੇ ਫਿਰ ਤੁਹਾਡੇ ਗਲ ਪੈਣਾ ਵਾ।
ਕੀ ਕਰੀਏ ਡੈਡੀ, ਮੰਮੀ ਤਾਂ ਜਾਨ ਛੱਡਦੀ ਨਹੀਂ ਹੈਗੀ। ਬਾਂਹ ਤੇ ਚੰਗੀ ਭਲੀ ਆ, ਜਦੋਂ ਸਾਡੇ ਨਾਲ ਲੜਦੇ ਆ ਉਦੋਂ ਤਾਂ ਬਾਂਹ ਨੂੰ ਕੱਖ ਹੋਇਆ ਨਹੀਂ ਹੁੰਦਾ।
ਅਜੇ ਮੈਂ ਕੱਲ ਕਿਹਾ ਸੀ, ਉੱਤੋਂ ਗੋਡੇ ਗੋਡੇ ਠੰਡ ਵਾ ਹੈ, ਦੁਨੀਆ ਦਾ ਕਿੱਡਾ ਬੁਰਾ ਹਾਲ ਵਾ, ਇਹਨੂੰ ਸ਼ਹਿਰ ਜਾ ਕੇ ਇਹਨੇ ਕਰਨਾ ਦੱਸ।
ਮੈਂ ਤਾਂ ਕਿਹਾ ਸੀ ਡੈਡੀ ਮੈਨੂੰ ਵੀ ਲੈ ਜਾਓ, ਮੈਨੂੰ ਨਾ ਸ਼ਹਿਰ ਕੰਮ ਹੀ, ਤੇ ਮੰਮੀ ਨੇ ਮੈਨੂੰ ਨਾਲ ਨਹੀਂ ਖੜਿਆ। ਮੰਮੀ ਆਂਦੀ ਜੇ ਤੂੰ ਜਾਣਾ ਤੇ ਫਿਰ ਮੈਂ ਨਹੀਂ ਜਾਣਾ।
ਉਹ ਪੁੱਤ ਫਿਰ ਬਾਂਹ ਵਿਖਾਲਣ ਨਹੀਂ ਗਈ, ਹੋਰ ਕੇ ਕੰਮ ਗਈ ਹੋਣੀ ਆ। ਜੇ ਨਾ ਵਿੱਚੋਂ ਗੱਲ ਹੋਰ ਕੋਈ ਲੱਭੂ ਤੇ ਫਿਰ ਮੈਨੂੰ ਕਹਿ ਦੀ।
ਚਲੋ ਡੈਡੀ, ਉਹ ਤਾਂ ਹੁਣ ਮੰਮੀ ਨੂੰ ਤਾਂ ਲਵ ਨੂੰ ਪਤਾ ਵਾ ਕਿ ਕਿਹੜੇ ਕੰਮ ਗਏ ਆ। ਤੁਹਾਨੂੰ ਪਤਾ ਵਾ ਲਵ ਵੀ ਨਹੀਂ ਦੱਸਦੇ ਹੈਗੇ, ਜਿੱਦਾਂ ਹੀ ਮੰਮੀ ਆਂਦੀ ਉਦਾਂ ਹੀ ਉਹ ਕਰਦੇ ਆ।
ਅਜੇ ਉਹਨੂੰ ਮੈਂ ਕੱਲ ਕਿਹਾ ਸੀ ਵੀ ਤੇਰੀ ਜੇ ਬਾਂਹ ਤੇ ਕੋਈ ਗੱਲਬਾਤ ਹੈਗੀ ਤੇ ਮੈਂ ਚੱਲਿਆ ਸ਼ਹਿਰ ਨੂੰ ਤੇ ਤੇਰਾ ਮੈਂ ਵਿਖਾਲ ਲਿਆਉਣਾ। ਕੱਲ ਤੇ ਐਡੀ ਛੇਤੀ ਕੀ ਗੋਲੀ ਵੱਜ ਗਈ ਫਿਰ ਬਾਂਹ ਨੂੰ ਹੈ?
ਚਲੋ ਡੈਡੀ, ਤੁਸੀਂ ਕਾਹਤੋਂ ਖੱਪਣ ਦੇ, ਛੱਡੋ ਪਰਾਂ, ਤੇ ਰੋਟੀ ਨਹੀਂ ਖਾਣੀ ਅੱਜ?
ਉਹ ਚੱਲ ਖਵਾਲ ਫੁਲਕਾ, ਫਿਰ ਮੈਂ ਵੀ ਵੇਖਾਂ ਕਿਤੇ ਹੋਰ ਕਾਰੋਬਾਰ ਕਰੀਏ ਕੋਈ ਨਾ ਕੋਈ।
ਵਾਹਿਗੁਰੂ।
ਪਿੰਦੂ ਦੀ ਮਾਂ।
ਹਾਂਜੀ।
ਰੋਟੀਆਂ ਦੋ ਲਿਆ ਖਾਈਏ, ਭੁੱਖ ਬੜੀ ਲੱਗੀ ਆ।
ਮੇਰੀ ਸੁਣੋ ਗੱਲ।
ਹਾਂ।
ਅੱਜ ਨਹੀਂ ਮੈਂ ਠੀਕ, ਮੇਰਾ ਸਰੀਰ ਨਹੀਂ ਠੀਕ, ਤੇ ਅੱਜ ਆਪਣੀ ਨੂੰਹ ਕੋਲ ਰੋਟੀ ਮੰਗੋ, ਉਹਨੇ ਹੀ ਲਾਈ ਹੋਣੀ ਆ, ਮੇਰੇ ਕੋਲ ਉੱਠਿਆ ਹੀ ਨਹੀਂ ਜਾਣ ਡਿਆ।
ਚੱਲ ਕਰ ਲੈ ਰੈਸਟ, ਕੋਈ ਨਹੀਂ, ਮੈਂ ਅਮਨ ਨੂੰ ਕਹਿ ਦਿੰਦਾ। ਅਮਨ ਪੁੱਤ, ਅਮਨ ਆਈ ਪੁੱਤ ਉਰੇ ਇੱਕ ਮਿੰਟ।
ਡੈਡੀ, ਕੀ ਹੋ ਗਿਆ ਵਾ? ਮੰਮੀ ਦਾ ਫੋਨ ਆਉਣ ਡਿਆ ਸੀ, ਮੈਂ ਕੱਟ ਕੇ ਆਈ, ਤੁਸੀਂ ਆਵਾਜ਼ ਤੇ ਆਵਾਜ਼ ਮਾਰੀ ਜਾਣ ਡੇ ਮੈਨੂੰ।
ਉਹ ਪੁੱਤਾ, ਮੰਮੀ ਤੇਰੀ ਠੀਕ ਨਹੀਂ ਕਹਿਣ ਡਈ ਤੇ ਭੁੱਖ ਬੜੀ ਲੱਗੀ, ਰੋਟੀ ਲੈ ਆਇਆ ਦਾ ਉਹਦਾ ਪਾ ਕੇ।
ਡੈਡੀ, ਮੈਂ ਵੀ ਨਹੀਂ ਆ ਠੀਕ ਹੈਗੀ, ਮੰਮੀ ਨੂੰ ਪਤਾ ਹੀ ਆ ਮੈਂ ਆਪ ਨਹੀਂ ਠੀਕ।
ਪੁੱਤ, ਜੇ ਹੁਣ ਮੈਂ ਨਹੀਂ ਠੀਕ ਤੇ ਜਾ ਆਪਣੇ ਪਿਓ ਨੂੰ ਦੋ ਫੁਲਕੇ ਲਾ ਦੇ, ਖਾ ਲੈਣ, ਮੈਂ ਫਿਰ ਪੈਲੀਆਂ ਵੱਲ ਜਾਣਾ ਵਾ।
ਠੀਕ ਨੀ?
ਡੈਡੀ, ਇਦਾਂ ਕਰੋ ਹਾਂ, ਤੁਸੀਂ ਉਹ ਬਰਗਰ ਪੀਜ਼ਾ ਮੰਗਾ ਲਓ ਹਾਂ, ਉਹੀ ਖਾ ਲੈਣਾ ਵਾ।
ਬਰਗਰ ਪੀਜ਼ੇ?
ਮੈਂ ਤੇ ਉਹ ਖਾ ਲੈਣਾ ਵਾ।
ਪੁੱਤ, ਤੂੰ ਤੇ ਖਾ ਲੇਂਗੇ ਤੇ ਅਸੀਂ ਬਰਗਰ ਪੀਜ਼ੇ ਨਾਲ ਰੱਜ ਜਾਂਗੇ ਤੇ ਰੋਟੀਆਂ ਖਾਂਦੇ ਆ ਪੰਜ ਪੰਜ ਸੱਤ ਸੱਤ, ਬਰਗਰ ਪੀਜ਼ੇ ਖਾ ਕੇ ਸਾਡਾ ਕਿੱਥੋਂ ਗੁਜ਼ਾਰਾ ਹੋਣਾ?
ਡੈਡੀ, ਤੁਸੀਂ ਵੀ ਉਹ ਖਾ ਲਿਓ। ਜਦੋਂ ਸਾਡੇ ਘਰ ਮੰਮੀ ਨਹੀਂ ਠੀਕ ਹੁੰਦੀ ਤੇ ਠੀਕ ਨਹੀਂ ਹੁੰਦੇ ਤੇ ਅਸੀਂ ਤੇ ਆਰਡਰ ਕਰ ਲੈਂਦੇ ਹੁੰਦੇ ਬਾਹਰੋਂ।
ਨਹੀਂ ਪੁੱਤ, ਸਾਡੇ ਬਰਗਰ ਪੀਜ਼ਾ ਨਹੀਂ ਇੱਥੇ ਚੱਲਦਾ, ਨਾ ਅਸੀਂ ਕਦੀ ਲਿਆਂਦੇ ਆ ਤੇ ਨਾ ਕਦੀ ਖਾਦੇ ਆ।
ਨਾਲੇ ਪੁੱਤ, ਸਾਡੇ ਘਰ ਚ ਨਹੀਂ ਇਹ ਰਿਵਾਜ ਹੈਗਾ। ਅਸੀਂ ਏਦਾਂ ਖਾ ਖਾ ਕੇ ਅਸੀਂ ਆਪਣੇ ਘਰ ਨੂੰ ਕੀ ਕਰਨਾ ਵਾ? ਕੋਈ ਹੱਲ ਕਰਨਾ ਚਾਹੀਦਾ। ਰੋਟੀ ਪਕਾ ਤੇ ਆਪਣੇ ਪਿਓ ਨੂੰ ਖਵਾਲ ਤੇ ਮੈਨੂੰ ਵੀ ਇੱਕ ਅੱਧੀ ਲਾ ਦੇ।
ਮੰਮੀ, ਮੈਂ ਨਹੀਂ ਰੋਟੀ ਬਣਾ ਸਕਦੀ, ਮੈਂ ਤੇ ਆਟਾ ਨਹੀਂ ਗੁੰਨ ਸਕਦੀ ਆ, ਮੇਰੇ ਨੇਲ ਖਰਾਬ ਹੋ ਜਾਣੇ ਆ।
ਉਹ ਪੁੱਤ ਉਹ ਪੁੱਤ, ਮੇਰੀ ਗੱਲ ਸੁਣ, ਜਿਹੜੇ ਬਰਗਰ ਪੀਜ਼ੇ ਆ ਤੇ ਹੁੰਦੇ ਕਿਤੇ ਸਾਲ 6 ਮਹੀਨੇ ਕਿਤੇ ਇੱਕ ਅੱਧੀ ਵਾਰੀ ਕਿਸੇ ਨੇ ਜ਼ਬਾਨ ਦਾ ਸਵਾਦ ਲਾ ਲਿਆ, ਰੋਟੀਆਂ ਦੀ ਜਗ੍ਹਾ ਤੇ ਥੋੜਾ ਚੀਜ਼ਾਂ ਚੱਲਦੀਆਂ।
ਇਹਨੂੰ ਲਵਾਉਣ ਦਾ ਕੀ ਫਾਇਦਾ ਫਿਰ? ਅਸੀਂ ਕਿਹੜਾ ਰੋਜ਼ ਖਾਣ ਡੇ, ਮੈਂ ਤੇ ਅੱਜ ਹੀ ਕਹਿ ਰਹੀ, ਮੇਰੇ ਕੋਲ ਨਹੀਂ ਫਿਰ ਬਣਦੀ, ਮੈਂ ਨੀ ਠੀਕ
ਇਹ ਰਹਿਣ ਦੋ।
ਨਹੀਂ ਉੱਠਿਆ ਜਾਂਦਾ, ਮੈਂ ਬਹੁਤੀ ਗੱਲ ਆ ਨਾ, ਥੋੜੇ ਜਿਹੇ ਤੁਹਾਨੂੰ ਚੌਲ ਬਣਾ ਦਿੰਦੀ ਆ। ਮੈਂ ਤਾਂ ਸਗੋਂ ਇਹਨੂੰ ਖੁਦ ਕਹਿਣ ਲੱਗੀ, ਅੱਜ ਮਾਸਾ ਕੁ ਖਿਚੜੀ ਬਣਾ ਦੇ।
ਹੱਦ ਹੋ ਗਈ ਆ, ਬਰਗਰ ਪੀਜ਼ਾ ਵਾਲੀ ਤਾਂ ਨਵੀਂ ਗੱਲ ਸੁਣ ਲਈ ਆ।
ਡੈਡੀ, ਮੈਂ ਤੇ ਅੱਗੇ ਕਿਹਾ ਮੇਰੇ ਨੇਲ ਖਰਾਬ ਹੋ ਜਾਣੇ ਆ, ਮੇਰੇ ਕੋਲ ਨੀ ਨਾਲੇ ਰੋਟੀਆਂ ਰੋਟੀਆਂ ਪੱਕਦੀਆਂ, ਜਿੰਨੇ ਖਾਣੀਆਂ ਆਪੇ ਬਣਾ ਲੇ।
ਅਮਨ, ਮੇਰੀ ਗੱਲ ਸੁਣ, ਤੈਨੂੰ ਅਸੀਂ ਆਪਣੀ ਨੂੰਹ ਬਣਾ ਕੇ ਘਰ ਲਿਆਂਦਾ ਵਾ ਹੈ। ਨੂੰਹਾਂ 'ਚ ਧੀਆਂ 'ਚ ਕੋਈ ਫਰਕ ਨਹੀਂ ਹੁੰਦਾ। ਅਸੀਂ ਕਿਹਾ ਚੱਲ ਸਾਡੀ ਧੀ ਆਊਗੀ, ਸਾਨੂੰ ਸਾਂਭੂਗੀ, ਕਿਤੇ ਰੋਟੀ ਪਾਣੀ ਬਣਾਊਗੀ, ਕਿਤੇ ਇਹ ਵੀ ਕਿਤੇ ਸਾਹ ਲੈ ਲੂਗੀ ਥੋੜਾ ਬਹੁਤਾ। ਤੇ ਤੂੰ ਆ ਕਿੱਦਾਂ ਦੇ ਕੰਮ ਕਰਨ ਡਈ ਆ? ਅਸੀਂ ਕਿਹਨੂੰ ਕਹੀਏ ਜਾ ਕੇ?
ਉਹ ਚੱਲ ਰਹਿਣ ਦੇ, ਮੈਂ ਆਪੇ ਔਖੀ ਸੌਖੀ ਕਰ ਲਈ।
ਉਹ ਚੁੱਪ ਕਰ ਤੂੰ, ਤੇਰੇ ਤਾਂ ਪਵਾੜੇ ਆ ਸਾਰੇ।
ਡੈਡੀ, ਮੈਨੂੰ ਨਹੀਂ ਪਤਾ, ਮੈਨੂੰ ਬਾਰ-ਬਾਰ ਨਾ ਕਹੋ, ਨਾਲੇ ਮੇਰੀ ਮੰਮੀ ਦਾ ਫੋਨ ਆਉਣ ਡਿਆ, ਮੇਰੇ ਕੋਲ ਨੀ ਰੋਟੀ ਰੋਟੀਆਂ ਬਣਦੀਆਂ।
ਨਾ ਕਿਹਾ ਕਰ।
ਖਾ ਲਓ ਰੋਟੀਆਂ।
ਨਹੀਂ ਇਹਨੇ ਕਰਨਾ, ਮੈਂ ਵੀ ਇੱਕ ਦੋ ਵਾਰੀ ਵੇਖਿਆ ਵਾ, ਸਿੱਧੀ ਗੱਲ ਕਰਨੀ ਆ ਤੇ ਅੱਗੋਂ ਪੁੱਠਾ ਜਵਾਬ ਦਿੰਦੀ ਆ।
ਮੈਂ ਨਾ ਹੁੰਦਾ ਹੈ ਨਹੀਂ, ਐਵੇਂ ਆਂਦੀ ਆ ਤੇ ਚੱਲ ਘਰ 'ਚ ਕੋਈ ਪੱਤ ਨਾ ਪਏ, ਕੋਈ ਗੱਲ ਨਾ ਹੋਵੇ, ਚੱਲ ਨਿਆਣੀ ਕੁੜੀ ਆ, ਪਰ ਮੈਨੂੰ ਨਹੀਂ ਪਤਾ ਵੀ ਇੰਨੀ ਚਲਾਕ ਨਿਕਲੂਗੀ।
ਹੇ ਰੱਬਾ, ਚਲੋ ਕੋਈ ਗੱਲ ਨਹੀਂ, ਜੋ ਕਿਸਮਤ ਵਿੱਚ, ਜਿੰਨਾ ਚਿਰ ਸਾਡੀਆਂ ਚੱਲਦੀਆਂ ਵਾ ਚਲਾਈ ਜਾਂਦੇ ਆ।
ਕਿਸਮਤ ਕਾਦੀ ਆ, ਤੇ ਸ਼ਰੇਆਮ ਹੀ ਦਿਖਣ ਡਿਆ ਵੀ ਸਾਰਾ ਕੁਝ ਹੀ ਫੇਲ ਹੀ ਹੋ ਗਏ ਆ। ਖੋਤਾ ਹੀ ਖੂਹ 'ਚ ਪੈ ਗਿਆ ਤੇ ਜਦੋਂ ਰੋਟੀ ਨਹੀਂ ਪਕਾ ਕੇ ਖਵਾ ਲੈਣੀ, ਅੱਗੋਂ ਟਕੇ ਟਕੇ ਦੇ ਜਵਾਬ ਆਏ, ਮੇਰੇ ਨਹੁੰ ਖਰਾਬ ਹੁੰਦੇ ਆ।
ਤੂੰ ਨਾ ਕਿਹਾ ਕਰ, ਨੂੰਹ ਲੱਗਦੀ ਆ, ਚੰਗੇ ਨਹੀਂ ਲੱਗੀਦਾ, ਇੱਥੇ ਸੁਣੇਗੀ ਫਿਰ ਪੇਕਿਆਂ ਨੂੰ ਦੱਸੇਗੀ ਤੇ ਚੰਗੀ ਗੱਲ ਵਾ? ਆਪਣਾ ਟਾਈਮ ਕੱਢੀਦਾ ਹੁੰਦਾ, ਆਪਣੇ ਪੁੱਤ ਦੇ ਮੂੰਹ ਵੱਲ ਵੇਖ।
ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ ਦੱਸਾਂ, ਘਰ ਨਹੀਂ ਵਸਦਾ ਇਹ ਘਰ, ਅੱਜ ਹੀ ਹੈ ਨਹੀਂ, ਕੱਲ ਵੀ ਹੈ ਨਹੀਂ।
ਚੁੱਪ ਕਰਕੇ ਤੇ ਬਹਿ ਜਾ, ਆਪਣੇ ਪੁੱਤ ਵੱਲ ਵੇਖਣਾ ਵਾ, ਨਿੱਕਾ ਜਿਹਾ ਮੂੰਹ ਆ, ਉਹ ਤੇ ਨਿਆਣਾ ਵਾ, ਤੇ ਇਹ ਕਿਹੜੀ ਸਿਆਣੀ ਆ? ਇਹ ਵੀ ਹਲੇ ਸਿਆਣੀ ਹੋਊਗੀ ਨਾ, ਫਿਰ ਇਹਨੇ ਆਪੇ ਹਟ ਜਾਣਾ।
ਮੇਰੀ ਗੱਲ ਸੁਣ ਲਾ, ਜਦੋਂ ਬੰਦਾ ਵਿਆਹ ਜਾਂਦਾ ਨਾ, ਇਹ ਤੋਂ ਵੱਧ ਹੋਰ ਸਿਆਣਾ ਨਹੀਂ ਹੋਣ ਲੱਗਾ। ਚੁੱਪ ਕਰਕੇ ਤੇ ਇਹਦੀ ਮਾਂ ਨਾਲ ਗੱਲ ਕਰ ਤੇ ਜਾਂ ਇਹਦੇ ਪਿਓ ਨੂੰ ਕਹੀਏ ਕਿ ਸਾਨੂੰ ਨਹੀਂ ਇਹ ਕੰਮ ਵਾਰਾ ਖਾਂਦਾ।
ਕੋਈ ਏਡੀ ਛੇਤੀ ਨਹੀਂ ਗਰਮ ਹੋ ਜਾਈਦਾ, ਉਹਨੂੰ ਮੈਂ ਆਪੇ ਸਮਝਾਉਂਗੀ। ਪੁੱਤ, ਮੇਰੀ ਤੇ ਕੋਈ ਗੱਲ ਨਹੀਂ, ਮੇਰੇ ਅੱਗੇ ਉਹ ਆਪਣੇ ਪਿਓ ਅੱਗੇ ਨਾ ਏਦਾਂ ਬੋਲਿਆ ਕਰ।
ਕੱਲ ਨੂੰ ਚਾਰ ਰਿਸ਼ਤੇਦਾਰ ਆ ਜਾਣਗੇ, ਉਹਨਾਂ ਨੂੰ ਵੀ ਬਰਗਰ ਤੇ ਪੀਜ਼ੇ ਲਿਆ ਕੇ ਖਵਾਲ ਦਿਓ। ਨਾਲੇ ਪੈਲੀਆਂ ਵੇਚ ਕੇ ਬਰਗਰ ਖਾਈ ਜਾਓ ਤੇ ਪੀਜ਼ੇ ਖਾਈ ਜਾਓ, ਤੇ ਜਦੋਂ ਮੁੱਕ ਜਾਣਗੀਆਂ ਮੁੜ ਕੇ ਬਾਟਾ ਲੈ ਕੇ ਮੰਗਣ ਤੁਰ ਪਿਓ।
ਆ ਵੇਖ, ਤੇਰੇ ਅੱਗੇ ਹੱਥ ਜੋੜੇ, ਚੁੱਪ ਕਰ। ਨਵੀਂ ਸਮੀ ਹਜੇ ਹੈਗੀ ਆ, ਸ਼ਰੀਕਾ ਸੁਣੇਗਾ ਤੇ ਕੀ ਆਖੇਗਾ? ਉਹ ਤਾਂ ਅੱਗੇ ਕੋਠਿਆਂ ਤੇ ਚੜ੍ਹ ਚੜ੍ਹ ਵੇਂਹਦੇ ਆ ਵੀ ਮੁੰਡਾ ਵਿਆਹਿਆ ਤੇ ਕੋਈ ਤਮਾਸ਼ਾ ਲੱਗੇ।
ਸ਼ਰੀਕੇ ਤੋਂ ਡਰਦੀ ਰਹੇਗੀ ਨਾ ਤਾਂ ਰਹਿੰਦਾ ਨਹੀਂ ਕੁਝ ਵੀ ਮਗਰ ਫਿਰ, ਇਹ ਤੈਨੂੰ ਮੈਂ ਦੱਸ ਦਿੰਦਾ।